ਇਹ ਉੱਥੇ ਐਕਸਯੂਵੀ ਵਹੀਕਲ ਦੇ ਵਿੱਚ ਆਏ ਸੀ ਉਹਨੂੰ ਮਾਰ ਦੇਣ ਦੀ ਨੀਤ ਨਾਲ ਦੋ ਵਾਰੀ ਦੋ ਫਾਰ ਕੀਤੇ ਉੱਤੇ ਉਹ ਆਪਣੀ ਜਾਨ ਬਚਾ ਕੇ ਉੱਥੋਂ ਭੱਜਿਆ ਤੇ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਸੀ ਇਹਨੂੰ ਜਦੋਂ ਪੁੱਛਿਆ ਗਿਆ ਕਿ ਵੈਪਨ ਆਫ ਅਫੈਂਸ ਕਿੱਥੇ ਆ ਤੇ ਇਹਨੇ ਦੱਸਿਆ ਵੀ 30 ਬੋਰ ਦਾ ਮੇਰੇ ਕੋਲ ਪਿਸਟਲ ਹੈ ਉੱਥੇ ਇਹਨੇ ਦੱਸਿਆ ਵੀ ਮੈਂ ਦੱਬਿਆ ਹੋਇਆ ਜਿਹੜਾ ਪਿਸਟਲ ਸੀ 30 ਬੋਰ ਦਾ ਬੜਾ ਸਰਵਿਸਟਿਕੇਟਿਡ ਇਨੇ ਬੜੀ ਮਤਲਬ ਮਾਰ ਦੇਣ ਦੀ ਨੀਤ ਨਾਲ ਉਹ ਪਿਸਤੌਲ ਕੱਢ ਕੇ ਉਹਨੂੰ ਸਿੱਧਾ ਤਾਣ ਕੇ ਉਹ ਪੁਲਿਸ ਪਾਰਟੀ ਤੇ ਫਾਇਰ ਕੀਤਾ ਜਿਹੜੀ ਐਕਐਸਯੂਵੀ ਵਹੀਕਲ ਹੈ ਉਹਨੇ ਆਪਣੇ ਇੱਕ ਦੋਸਤ ਨੂੰ ਜਿਹੜਾ ਇਹ ਦੋਸ਼ੀ ਅਮਰਤਪਾਲ ਇਹਨੇ ਲਈ ਸੀਗੀ ਮੰਗ ਕੇ ਉਹ ਵਹੀਕਲ ਵੀ ਅਸੀਂ ਰਿਕਵਰ ਕਰ ਚੁੱਕੇ ਆ ਪੂਰਾ ਰਾਮਦਾਸ ਕਲੋਨੀ ਚਾਟਾ ਦਾ ਰਹਿਣ ਵਾਲਾ ਕਿ ਉਹਦੇ ਜਿਹੜਾ ਉਹਦੇ ਤੇ ਅਟੈਕ ਕੀਤਾ ਗਿਆ ਸੀ ਹਰਪ੍ਰੀਤ ਨਿਆਣੀ ਤੇ ਅਮਰਿਤਪਾਲ ਰੋਨੀ ਰੋਨੀ ਜਿਹੜਾ ਇਹ ਦੋ ਬੰਦਿਆਂ ਵੱਲੋਂ ਇਹ ਉਥੇ ਐਕਸਯੂਵੀ ਵਹੀਕਲ ਦੇ ਵਿੱਚ ਆਏ ਸੀ ਉਹਨੂੰ ਮਾਰ ਦੇਣ ਦੀ ਨੀਤ ਨਾਲ ਦੋ ਵਾਰੀ ਦੋ ਫਾਇਰ ਕੀਤੇ ਉੱਤੇ ਉਹ ਆਪਣੀ ਜਾਨ ਬਚਾ ਕੇ ਉਥੋਂ ਭੱਜਿਆ ਤੇ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਸੀ ਉਸ ਤੋਂ ਬਾਅਦ ਪੁਲਿਸ ਨੇ ਇਮੀਡੀਏਟਲੀ ਪ੍ਰੋਫੈਸ਼ਨਲ ਤੌਰ ਤੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਉਕਿ ਅਸੀਂ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਹਰੇਕ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਔਰ ਸਪੈਸ਼ਲੀ ਇਦਾਂ ਦਾ ਕ੍ਰਾਈਮ ਜਿਹੜਾ ਕਿ ਜਿਹੜਾ ਰੈ residențial ਏਰੀਏ ਦੇ ਵਿੱਚ ਫਾਇਰ ਕਰਨਾ ਉਸ ਦਿਨ ਤੋਂ ਹੀ ਸਾਡੀਆਂ ਟੀਮਾਂ ਸਪੈਸ਼ਲਿਸਟ ਲੱਗੀਆਂ ਹੋਈਆਂ ਸੀ ਐਸਐਚਓ ਸ਼ਾਟਾ ਇਨਸਪੈਕਟਰ ਲਵਪਰੀ ਔਰ ਐਸਿਪੀ ਸ਼ਿਵਦਰਸ਼ਨ ਸਾਡੇ ਐਡੀਸੀਪੀ ਸਿਟੀ ਜਿਹੜੇ ਸ੍ਰੀ ਵਿਨੇਲਾ ਜੀ ਔਰ ਐਡੀਸੀਪੀ ਹਰਪਾਲ ਜੀ ਸਾਰੀ ਸੁਪਰਵਾਈਜ਼ਨ ਜਿਹੜੀ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸੀਗੇ ਉਹ ਇਹਨੂੰ ਬੜਾ ਪ੍ਰੋਫੈਸ਼ਨਲ ਤਰੀਕੇ ਨਾਲ ਕੇਸ ਨੂੰ ਵਰਕਆਊਟ ਕੀਤਾ ਗਿਆ ਔਰ ਜਿਹੜਾ ਮੇਨ ਦੋਸ਼ੀ ਹੈ ਅਮਰਤਪਾਲ ਸਿੰਘ ਰੋਨੀ ਇਹ ਨਰੈਣਗੜ੍ਹ ਸ਼ਹਿਰ ਦਾ ਹੈ ਜਿਹੜਾ ਕਿ ਹੁਣ ਕਨਪੁਰ ਕਾਲੇ ਰਹਿੰਦਾ ਹੈ 25 ਸਾਲ ਦੀ ਉਮਰ ਹੈ 12 ਸਾਲ 12ਵੀਂ ਪਾਸ ਹੈ ਡਿਲੀਵਰੀ ਬੁਆਏ ਦਾ ਕੰਮ ਕਰਦਾ ਹੈ ਬਲੈਂਕਟ ਦੇ ਵਿੱਚ ਇਹ ਤੇ ਪਹਿਲਾਂ ਵੀ ਇੱਕ ਜਿਹੜਾ ਕਮਰਸ਼ੀਅਲ ਕੁਆਂਟੀਟੀ ਦਾ ਹੀਰੋਇਨ ਦਾ ਕੇਸ ਵੀ ਹੈ ਕਿਉਂਕਿ ਐਨਟੀਐਫ ਦੇ ਥਾਣਾ ਐਸਐਸ ਨਗਰ ਮੁਹੱਲੇ ਦੇ ਵਿੱਚ ਹੋਇਆ ਇਹਨੂੰ اسلامਾਬਾਦ ਏਰੀਏ ਤੋਂ ਫੜਿਆ ਲਵਪ੍ਰੀਤ ਹੁਣਾਂ ਨੇ ਤੇ ਉਸ ਤੋਂ ਬਾਅਦ ਇਹਨੂੰ ਜਦੋਂ ਪੁੱਛਿਆ ਗਿਆ ਕਿ ਵੈਪਨ ਆਫ ਅਫੈਂਸ ਕਿੱਥੇ ਆ ਤੇ ਇਹਨੇ ਦੱਸਿਆ ਵੀ 30 ਬੋਰ ਦਾ ਮੇਰੇ ਕੋਲ ਪਿਸਟਲ ਹੈ ਜਿਪ ਤੇ ਆਪਾਂ ਖੜੇ ਹਾਂ ਹੁਣ ਆਪਣੇ ਜਿਹੜਾ ਗਾਰਬੇਜ ਡੰਪਿੰਗ ਸਾਈਟ ਹੈ ਮੜੀਆਂ ਰੋਡ ਚਾਟਾ ਦੇ ਕੋਲ ਤੋਂ ਇੱਥੇ ਇਹਨੇ ਦੱਸਿਆ ਵੀ ਮੈਂ ਦੱਬਿਆ ਹੋਇਆ ਔਰ ਜਦੋਂ ਐਸ ਪਰ ਨਿਊ ਬੀਐਨਐਸ ਜਿਹੜੀ ਇਹ ਸਾਕਸ਼ਾ ਅੱਭੀ ਬਣਾ ਰਹੀ ਸੀ ਪੁਲਿਸ ਰਿਕਵਰੀ ਤੇ ਗਈ ਜਿਹਨੇ ਦਵਾ ਦਵਾ ਜਿਹੜਾ ਪਿਸਟਲ ਸੀ 30 ਬੋਰ ਦਾ ਬੜਾ ਸਵਿਸਟਿਕੇਟਡ ਉਹ ਲੋਡਡ ਸੀਗਾ ਇਹਨੇ ਬੜੀ ਮਤਲਬ ਮਾਰ ਦੇਣ ਦੀ ਨੀਤ ਨਾਲ ਉਹ ਪਿਸਤੌਲ ਕੱਢ ਕੇ ਹਨਕ ਕਰਕੇ ਤੇ ਸੋਰੀ ਸਿੱਧਾ ਤਾਣ ਕੇ ਉਹ ਪੁਲਿਸ ਪਾਰਟੀ ਤੇ ਫਾਇਰ ਕੀਤਾ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਹਨੂੰ ਵਾਰਨ ਕੀਤਾ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਸੈਲਫ ਡਿਫੈਂਸ ਕੋਲੀ ਚਲਾਈ ਜਿਹੜੀ ਕੇਤਨਰ ਇੰਜਰਡ ਹੋਇਆ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਮੇਨ ਗੱਲ ਇਹਦੇ ਚ ਇਹੀ ਸਾਹਮਣੇ ਆਈ ਏ ਕਿ ਇਹ ਦੋ ਬੰਦਿਆਂ ਦਾ ਜਸਪਾਲ ਦਾ ਤੇ ਦਾ ਪੁਰਾਣਾ ਉਹਦਾ ਵੀ ਪੁਰਾਣੇ ਐਨਡੀਪੀਐਸ ਦੇ ਪਰਚੇ ਉੱਤੇ ਵੀ ਹੈਗੇ ਆ ਇਹਨਾਂ ਦੇ ਕਿਸੇ ਵਜ੍ਹਾ ਕਰਕੇ ਪਹਿਲਾਂ ਤੋਂ ਕਾਫੀ ਦੁਸ਼ਮਣੀ ਚੱਲੀ ਆ ਰਹੀ ਏ ਫਿਰ ਪਿੱਛੇ ਜੋ ਪਤਾ ਲੱਗਿਆ ਕੋਈ ਸ਼ਿਕ ਕੰਪਰਮਾਈਜ਼ ਲੋਕਾਂ ਵਿੱਚ ਪਾ ਕੇ ਕਰਾਤਾ ਪਰ ਉਹ ਕੱਲ ਫੇਰ ਨਹੀਂ ਉੱਥੇ ਟਿੱਕੀ ਤੇ ਉਸ ਤੋਂ ਬਾਅਦ ਉਹਨੇ ਆ ਕੇ ਇੱਥੇ ਫਾਇਰਿੰਗ ਕਰ ਦਿੱਤੀ ਜਿਹੜੀ ਐਕਐਸਯੂਵੀ ਵਹੀਕਲ ਹੈ ਉਹਨੇ ਆਪਣੇ ਇੱਕ ਦੋਸਤ ਨੂੰ ਜਿਹੜਾ ਇਹ ਦੋਸ਼ੀ ਅਮਰਤਪਾਲ ਇਹਨੇ ਲਈ ਸੀਗੀ ਮੰਗ ਕੇ ਉਹ ਵਹੀਕਲ ਵੀ ਅਸੀਂ ਰਿਕਵਰ ਕਰ ਚੁੱਕੇ ਆਂ ਔਰ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲਿਆ ਜਿਹੜਾ ਨੇ ਆਪਣੀ ਵਹੀਕਲ ਦਿੱਤੀ ਸੀ ਹਾਲਾਂਕਿ ਉਹਨੂੰ ਇਹ ਨਹੀਂ ਸੀ ਪਤਾ ਵੀ ਇਸ ਕੰਮ ਵਾਸਤੇ ਹੈ ਦੂਜਾ ਜਿਹੜਾ ਦੋਸ਼ੀ ਗੱਡੀ ਚਲਾ ਰਿਹਾ ਹੈ ਹਰਪ੍ਰੀਤ ਨਿਆਣਾ ਨੈਣਗੜ੍ਹ ਚੱਟੇ ਦਾ ਉਹ ਵੀ ਜਲਦੀ ਅਸੀਂ ਫੜਾਂਗੇ ਉਹ ਇੱਥੇ ਰਹਿੰਦਾ ਸੋ ਜਿੰਨਾ ਵੀ ਕੋਈ ਹੁੰਦਾ ਕ੍ਰਾਈਮ ਇਹੋ ਜਿਹਾ ਉਹਦੇ ਤੇ ਪੁਲਿਸ ਜਿਹੜੀ ਹੈ ਬਹੁਤ ਜਲਦੀ ਅਸੀਂ ਟਰੇਸ ਕਰਦੇ ਹਾਂ ਕਿਉਂਕਿ ਸਾਰੀ ਦਿਨ ਰਾਤ ਮਿਹਨਤ ਕਰੀਦੀ ਹੈ ਤਾਂ ਸਾਰੀ ਜਿਹੜੀ ਪੁਲਿਸ ਪਾਰਟੀ ਹੈ ਇਹਨੂੰ ਵਾਜਾ ਬਨਾਮ ਵੀ ਦਿੱਤਾ ਜਾਏਗਾ ਸਰ ਪਿਛਲੇ ਇਹ ਨਬੂਨੇ ਪਹਿਲਾਂ ਵੀ ਇਹਦੇ ਉੱਤੇ ਫਾਇਰਿੰਗ ਦਾ ਇੰਕੀਡੈਂਟ ਹੋਇਆ ਸੀ ਤੇ ਇਸੇ ਬੰਦੇ ਘਾੜਾ ਚੌਂਕ ਦੇ ਵਿੱਚ ਘਾੜਾ ਚੌਂਕ ਦੇ ਵਿੱਚ ਉਹ ਚੱਕਰ ਰਹੇ ਜੀ ਮੈਨੂੰ ਮੇਰੇ ਨਹੀਂ ਧਿਆਨ ਚੋਂ ਪਾ ਚੈੱਕ ਕਰ ਲਾਂਗੇ ਬਟ ਉਦੋਂ ਕੋਈ ਕੇਸ ਰਿਸਟ ਨਹੀਂ ਸ਼ਾਇਦ ਹੋਇਆ ਅਚਰ ਜਿਹੜਾ ਕੰਪਲੇਂਟੈਂਟ ਹੈ ਉਹਦੇ ਤੇ ਵੀ ਪਰਚੇ ਨੇ ਐਂਡੀਪੀਐਸ ਦਾ ਪਰਚਾ ਹੈ ਜੀ ਹੀਰੋਇਨ ਦਾ ਸਰ ਇਹ ਕਿੰਨੇ ਕਿੰਨੇ ਲੋਕਾਂ ਨਾਲ ਦੁਸ਼ਮਣੀ ਸੀ ਕਿਉਂਕਿ ਬਲੈਂਕਟ ਦਾ ਕੰਮ ਕਰਦਾ ਕਾਫੀ ਟਫ ਹੋ ਜਾਂਦਾ ਇਸ ਤਰ੍ਹਾਂ ਦੇ ਬੰਦੇ ਕੋ ਮੈਨੂੰ ਤਾਂ ਇਹੀ ਲੱਗਦਾ ਕਿ ਨਿੱਜੀ ਦੁਸ਼ਮਣੀ ਇਹਨਾਂ ਦੀ ਕਾਫੀ ਦੇਰ ਤੋਂ ਚੱਲ ਰਹੀ ਸੀ ਆਹੀਂ ਲੋਕਾਂ ਨੇ ਵਿੱਚ ਪਾ ਕੇ ਕੰਪਰਮਾਈਜ਼ ਕਰਾਇਆ ਤੇ ਫਿਰ ਉਹ ਕੰਪਰਮਾਈਜ਼ ਤੇ ਨਹੀਂ ਟਿਕੇ ਉੱਪਰੋਂ ਆ ਕੇ ਇਹੋ ਜਿਹਾ ਕੀਤਾ ਪਰ ਇਹਦੀ ਇਹੋ ਜਿਹੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਂਦੀ ਸਾਡੀ ਸਿਵਲਾਈਜ਼ਡ ਸੁਸਾਇਟੀ 'ਚ ਔਰ ਜੋ ਮਾਨਜੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈ ਕਿ ਕਿਸੇ ਨੂੰ ਇਦਾਂ ਦਾ ਜਿਹੜਾ ਲਾਅਲੈਸਨੈਸ ਕ੍ਰੀਏਟ ਕਰਨੀ ਜਾਂ ਸੈਂਸੇਸ਼ਨਲ ਕ੍ਰਾਈਮ ਕਰਨਾ ਜਿਹੜਾ ਉਹਨੂੰ ਅਸੀਂ ਬਹੁਤ ਸੀਰੀਅਸਲੀ ਲੈਨੇ ਆਂ ਔਰ ਐਸੇ ਕਰਕੇ ਇਹਨੂੰ ਰਿਕਾਰਡ ਟਾਈਮ ਤੇ ਟ੍ਰੇਸ ਕਰਕੇ ਮੁਲਜ਼ਮ ਨੂੰ ਫੜਾਇਆ ਗਿਆ। ਸ੍ਰਬਲਿੰਕਟ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਕੋਲ ਪਿਸਤਲ ਨਹੀਂ ਹੈ ਕਿਸ ਤਰ੍ਹਾਂ ਦਾ। ਉਹ ਸਾਰੇ ਕਰ ਰਹੇ ਜੀ ਕਿਉਂਕਿ ਮਾੜੇ ਬੰਦਿਆਂ ਨਾਲ ਲਿੰਕ ਹੈ ਹੀ ਸੀ ਜਿਵੇਂ ਤੁਹਾਨੂੰ ਦੱਸਿਆ ਜੇਲ੍ਹ ਜੂਲ ਚ ਵੀ ਰਹਿ ਕੇ ਆ। ਅੱਧਾ ਕਿਲੇ ਕਿਲੋ ਤੋਂ ਵੱਧ ਹਿਰੋਇਨ ਦੀ ਰਿਕਵਰੀ ਹੈ ਤੋਂ ਐਨਟੀਐਫ ਵੱਲੋਂ। ਇਹ ਜੋ ਸ੍ਰਬਲਿੰਕਟ ਨੇ ਵੀ ਦਿੱਤੀ ਉਹਨਾਂ ਨੇ ਵੀ ਕੋਈ ਵੈਰੀਫਿਕੇਸ਼ਨ ਵਗੈਰਾ ਨਹੀਂ। ਹਾਂ ਮੇਰੇ ਖਿਆਲ ਇਹ ਪੁਆਇੰਟ ਦੇਖਾਂਗੇ ਜੀ ਉਹਨੂੰ ਪੁੱਛਦੇ ਆਂ ਬੁਲਾ ਕੇ ਬ੍ਰਿੰਕਟ ਵਾਲਿਆਂ ਨੂੰ। ਕਿਉਂਕਿ ਇਹ ਚੀਜ਼ ਬੜੀ ਮਾੜੀ ਹੈ ਕਿਉਂਕਿ ਇਹ ਨਾ ਪਬਲਿਕ ਦਾ ਫੇਸ ਹੈ ਇਹਨਾਂ ਦਾ ਔਰ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਆਉਂਦੇ ਆ ਜਾਂ ਹੋਰ ਕਰਦੇ ਉਹਦੇ ਨਾਲ ਇੱਕ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਕਿਹੜੇ ਕੀ ਵੀ ਕਰਦਾ ਸੀ ਬਲੈਂਕਟ ਦੇ ਵਿੱਚ ਰਹਿ ਰਹਿ ਕਿਸ ਤਰ੍ਹਾਂ ਇਹੋ ਜੀ ਗੱਲ ਨਹੀਂ ਸਾਹਮਣੇ ਆਈ। ਹੁਣ ਬਾਕੀ ਪੁੱਛ ਕੇ ਛੋਏਗੀ। ਪੁਲਿਸ ਵਾਲਿਆਂ ਨੇ ਤਾਂ ਵੀ ਕਾਰਵਾਈ ਕੀਤੀ। ਹਾਂਜੀ ਬਿਲਕੁਲ ਬਿਲਕੁਲ ਜੀ ਉਹਨਾਂ ਨੇ ਪ੍ਰੀਵੈਂਟਿਵ ਐਕਸ਼ਨ ਲਿਆ ਹਾਲਾਂਕਿ ਉਹ ਅਸੀਂ ਉਹ ਗੱਡੀ ਤਾਂ ਉਹਨਾਂ ਦੀ ਵਿੱਚ ਆਈ ਗਈ ਕ੍ਰਾਈਮ ਦੇ ਉਹ ਤਾਂ ਹੁਣ ਨਹੀਂ ਛੁੱਟਣ ਲਾਗੀ।